ਦੋਸਤੋ, ਬਰਸਾਤਾਂ ਦਿਨ ਚੱਲ ਰਹੇ ਨੇ, ਰੋਜ਼ ਗੱਡੀ ਲਿਬੜ ਜਾਂਦੀ ਤੇ ਆਪਾਂ ਗੱਡੀ ਧੋਣ ਵਾਸਤੇ ਨਾ ਅੱਜ ਇੱਕ ਆ ਪੰਪ ਵਰਤ ਰਹੇ ਹਾਂ ਤੇ ਤੁਹਾਨੂੰ ਪੰਪ ਦਿਖਾਉਂਦੇ ਹਾਂ। ਬਹੁਤ ਘੈਂਟ ਚੀਜ਼ ਐ, ਐਨ ਪੂਰਾ ਗਾਰਾ ਕੱਢ ਦਿੰਦਾ। ਆਹ ਹੈਗਾ ਪੰਪ ਜੀ, ਇਹ 'ਤੇ ਪ੍ਰੈਸ਼ਰ ਲੱਗਾ ਹੋਇਆ, ਕਿੰਨਾ ਪ੍ਰੈਸ਼ਰ ਕਰਕੇ ਤੁਸੀਂ ਪਾਣੀ ਮਾਰਨਾ ਤੇ ਬਹੁਤ ਘੈਂਟ ਚੀਜ਼। ਇਹਦੇ ਡਰੰਮ ਦੇ ਵਿੱਚ ਪਾਈਪ ਲਾਈ ਹੋਈ ਹੈ, ਟੂਟੀ ਤੋਂ ਗੱਡੀ ਧੋ ਰਹੇ ਹਾਂ, ਕੋਈ ਬਹੁਤਾ ਪਾਣੀ ਨਹੀਂ ਵੇਸਟ ਹੁੰਦਾ। ਪੰਜਾਹ ਸੱਠ ਕਿਲੋ ਪਾਣੀ ਦੇ ਨਾਲ ਹੀ ਇਹ ਗੱਡੀ ਧੁੱਪ ਜਾਂਦੀ ਹੈ। ਤੇ ਇਹਦੀਆਂ ਦੋ ਫੁਹਾਰਾਂ ਨੇ, ਜੇ ਤੁਸੀਂ ਰੇਡੀਏਟਰ ਦੇ ਵਿੱਚ ਮਾਰਨਾ ਨਾ ਵਾਟਰ ਬਾਡੀ, ਤੇ ਉਦੋਂ ਮੋਟੀ ਫੁਹਾਰ ਕਰਕੇ ਮਾਰਨਾ ਕਿ ਉਹਦੀਆਂ ਤਾਰਾਂ ਖਰਾਬ ਨਾ ਹੋਣ। ਇਹਦੀ ਜਿਹੜਾ ਨਾ ਅੱਗੇ ਲੱਗਾ ਹੋਇਆ ਸਿਸਟਮ, ਜਦੋਂ ਬਟਨ ਦੱਬੀਏ ਤਾਂ ਫੁਹਾਰ ਮੋਟੀ ਹੋ ਜਾਂਦੀ ਹੈ, ਤੇ ਜਦੋਂ ਤੁਸੀਂ ਗਾਰਾ ਗੂਰਾ ਉਤਾਰਨਾ ਉਦੋਂ ਬਰੀਕ ਹੋ ਜਾਂਦੀ, ਜਿਵੇਂ ਆਪਾਂ ਪਹਿਲਾਂ ਮਾਰ ਰਹੇ ਸੀ। ਤੇ ਮੈਂ ਕਿਹਾ ਅੱਜ ਤੁਹਾਨੂੰ ਦਿਖਾ ਦਈਏ ਗੱਡੀ, ਕਿਉਂਕਿ ਆਪਣੇ ਆਮ ਜ਼ਿਮੀਂਦਾਰਾਂ ਕਿਸਾਨਾਂ ਦੇ ਗੱਡੀਆਂ, ਟਰੈਕਟਰ, ਮੋਟਰਸਾਈਕਲ ਬਹੁਤ ਚੀਜ਼ਾਂ ਹੁੰਦੀਆਂ ਨੇ ਨਾ ਘਰਾਂ ਦੇ ਵਿੱਚ, ਤੇ ਤੁਸੀਂ ਕੋਈ ਵੀ ਚੀਜ਼ ਨਾਲ ਧੋ ਸਕਦੇ ਹੋ। ਲੋਹੇ ਦੀ ਗੱਡੀ ਧੋ ਸਕਦੇ ਹੋ, ਜੇ ਤੁਹਾਡੇ ਘਰ ਬੱਸ ਹੈ, ਕੋਈ ਟਰੱਕ ਵੀ ਧੋ ਸਕਦੇ ਹੋ, ਤੇ ਬੜੀ ਘੈਂਟ ਚੀਜ਼ ਹੈ। ਮੈਂ ਚਲੋ ਪਾ ਦਈਏ ਤੁਹਾਨੂੰ। ਤੇ ਇਹ ਜਿਹੜਾ ਪੰਪ ਹੈ ਨਾ, ਅੱਠ ਦਸ ਹਜ਼ਾਰ ਰੁਪਏ ਦਾ ਮਿਲ ਜਾਂਦਾ, ਪੈਸਿਆਂ ਦੇ ਹਿਸਾਬ ਨਾਲ ਵੀ ਚੰਗਾ ਮਾੜਾ ਵੀ ਅੱਠ ਤੋਂ ਦਸ ਹਜ਼ਾਰ ਰੁਪਏ ਦੇ ਵਿੱਚ ਵਧੀਆ ਪੰਪ ਮਿਲ ਜਾਂਦਾ। ਇਹਦੀ ਨੋਜ਼ਲ ਹੈ, ਅੱਗੇ ਨਾ ਇਹਦੇ ਇੱਥੇ ਬਟਨ ਜਿਹਾ ਲੱਗਾ ਹੋਇਆ, ਤੇ ਜਦੋਂ ਆਪਾਂ ਕਿਤੇ ਉੱਪਰ ਮਾਰਨਾ ਪਾਣੀ ਜਾਂ ਰੇਡੀਏਟਰ 'ਚ ਮਾਰਨਾ ਜਾਂ ਟਰੈਕਟਰ 'ਤੇ ਜਾਂ ਗੱਡੀ ਦੇ ਅੱਗੇ ਸਾਹਮਣੇ ਮਾਰਨਾ ਤਾਰਾਂ, ਤਾਂ ਇਹਨੂੰ ਮੋਟਾ ਕਰ ਲੈਣਾ। ਤੇ ਗੱਡੀ ਧੋ ਰਹੇ ਸੀਗੇ, ਕਿਉਂਕਿ ਅੱਜ ਕੱਲ੍ਹ ਮੀਂਹਾਂ ਦੇ 'ਚ ਨਾ ਗੱਡੀ ਰੋਜ਼ ਹੀ ਲਿਬੜ ਜਾਂਦੀ, ਰੋਜ਼ ਹੀ ਕਿਤੇ ਜਾਣਾ, ਤੇ ਕਿਉਂਕਿ ਗੱਡੀ ਲਿਬੜੀ ਜਾਂਦੀ ਘਰੇ, ਤੇ ਉਦੋਂ ਹੀ ਇਹਨੂੰ ਪਾਣੀ ਮਾਰ ਕੇ ਖਿਲਾਰ ਲਓ, ਵੀ ਗੰਦੀ ਤਾਂ ਹੋਈ ਹੁੰਦੀ ਹੈ, ਜਿਵੇਂ ਮੀਂਹ ਦੇ ਪਾਣੀ ਦੇ 'ਚ ਭਿੱਜੀ ਤਾਂ ਹੁੰਦੀ, ਗਿੱਲੀ ਤਾਂ ਹੁੰਦੀ ਹੈ ਗੱਡੀ, ਤੇ ਮਾੜਾ ਜਿਹਾ ਪਾਣੀ ਮਾਰ ਕੇ ਫਿਰ ਅੰਦਰ ਕਰਤੀ ਹੈ ਨਾ। ਤੇ ਉਹਦੇ ਨਾਲ ਕੀ ਹੁੰਦਾ ਕਿ ਮਿੱਟੀ ਲੱਥ ਜਾਂਦੀ ਹੈ ਤੇ ਵਧੀਆ ਰਹਿੰਦਾ। ਜੇ ਦੋ ਚਾਰ ਦਿਨਾਂ ਬਾਅਦ ਵੀ, ਹਫ਼ਤੇ ਬਾਅਦ ਵੀ ਆਪਾਂ ਇਹਨੂੰ ਪਾਣੀ ਮਾਰਦੇ ਰਹੀਏ, ਤੇ ਕਿਉਂਕਿ ਫਿਰ ਨਾ ਗਾਰਾ ਵਿੱਚ ਫਸ ਜਾਂਦਾ, ਉਹ ਜੰਗਾਲ ਲੱਗਣ ਦਾ ਕਾਰਨ ਬਣ ਜਾਂਦਾ। ਤੇ ਜੇ ਪਾਣੀ ਦੀ ਬਹੁਤ ਵੱਡੀ ਬਚਤ ਹੈ। ਪਾਣੀ ਵੀ ਮੈਨੂੰ ਲੱਗਦਾ ਵੀ ਇਹਦੇ ਵਿੱਚ ਜੇ ਤੁਸੀਂ ਪੂਰੀ ਗੱਡੀ ਨੂੰ ਪਾਣੀ ਮਾਰਨਾ, ਦਸ ਤੋਂ ਪੰਦਰਾਂ ਕਿੱਲੋ ਪਾਣੀ ਦੇ ਵਿੱਚ ਵੀ ਗੱਡੀ ਧੁੱਪ ਜਾਂਦੀ ਹੈ। ਤੇ ਇੱਕ ਡੇਢ ਮਿੰਟ ਦੇ ਵਿੱਚ, ਦੋ ਮਿੰਟਾਂ ਦੇ ਵਿੱਚ ਇੱਕ ਲੀਟਰ ਪਾਣੀ ਲਾਉਂਦੀ ਵੀ ਕੋਈ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਹੈ। ਇਹ ਕੋਈ ਬਾਲਟੀਆਂ ਭਰ ਭਰ ਕੇ ਪਾਣੀ ਨਹੀਂ ਡੋਲਣਾ ਹੁੰਦਾ ਇਹਦੇ ਉੱਤੇ, ਬਹੁਤ ਤਿੱਖਾ ਪ੍ਰੈਸ਼ਰ ਹੁੰਦਾ ਪਰ ਪਾਣੀ ਘੱਟ ਹੁੰਦਾ। ਬਹੁਤ ਵਧੀਆ ਚੀਜ਼ ਹੈ। ਤੇ ਜਿੱਥੇ ਤੁਸੀਂ ਤਿੱਖਾ ਪ੍ਰੈਸ਼ਰ ਮਾਰਨਾ ਕਿਤੇ ਸ਼ੀਸ਼ਿਆਂ 'ਤੇ ਜਾਂ ਕਿਤੇ ਕੋਈ ਚੀਜ਼ ਜੰਮੀ, ਉੱਥੇ ਤਿੱਖਾ ਕਰਕੇ ਮਾਰ ਲਓ। ਜਿੱਥੇ ਰੇਡੀਏਟਰ ਹੈ ਉੱਥੇ ਤੁਸੀਂ ਥੋੜ੍ਹਾ ਜਿਹਾ ਪ੍ਰੈਸ਼ਰ ਮੋਟਾ ਕਰ ਲਓ, ਵੀ ਆਪਣੀ ਜ਼ਰੂਰਤ ਦੇ ਹਿਸਾਬ ਨਾਲ। ਜਾਂ ਥੱਲੇ ਮਾਰਨਾ ਚਾਸੀ 'ਤੇ ਤਿੱਖਾ ਕਰ ਲਓ। ਬਹੁਤ ਵਧੀਆ ਚੀਜ਼। ਅੱਜ ਗੱਡੀ ਧੋ ਰਹੇ ਸੀ, ਮੈਂ ਕਿਹਾ ਚੱਲ ਯਾਰ ਚੀਜ਼ ਦਿਖਾ ਦਈਏ। ਲਾਈਟਾਂ ਦੇ ਇੱਥੇ ਸਾਹਮਣੇ ਨਾ ਕਈ ਵਾਰ ਕੋਈ ਫਸ ਜਾਂਦਾ ਲਾਈਟਾਂ ਦੇ ਕਿਨਾਰੀਆਂ ਦੇ, ਇੱਥੇ ਵੀ ਤਿੱਖਾ ਕਰ ਸਕਦੇ ਹੋ। ਆਹ ਜਿਹੜੀਆਂ ਕਿਨਾਰੀਆਂ ਇੱਥੇ ਵੀ ਤੁਸੀਂ ਤਿੱਖਾ ਕਰ ਸਕਦੇ ਹੋ, ਐਂ ਕੱਢ ਦਿੰਦਾ। ਤੇ ਮੈਨੂੰ ਲੱਗਦਾ ਵੀ ਇਹ ਦਸ ਕੁ ਲੀਟਰ ਦੇ ਵਿੱਚ ਗੱਡੀ ਧੁੱਪ ਜਾਂਦੀ, ਦਸ ਕੁ ਲੀਟਰ, ਦਸ ਲੀਟਰ ਪਾਣੀ ਇੱਕ ਬਾਲਟੀ ਪਾਣੀ ਨਾਲ। ਬਹੁਤ ਵਧੀਆ ਚੀਜ਼ ਹੈ। ਤੇ ਕਿਉਂਕਿ ਆਪਣੇ ਆਮ ਹੀ ਹੁਣ ਕੱਦੂ ਕੁੱਦੂ ਟਰੈਕਟਰ ਕਰਦੇ ਨੇ, ਆਪਾਂ ਟਰੈਕਟਰ ਧੋਣ ਦੀ ਵੀਡੀਓ ਵੀ ਕਿਸੇ ਦਿਨ ਪਾ ਦਿਆਂਗੇ। ਤੇ ਅੱਜ ਗੱਡੀ ਧੋ ਰਹੇ ਸੀ, ਮੈਂ ਗੱਡੀ ਧੋਣ ਦੀ ਪਾ ਦਈਏ, ਵੈਸੇ ਚਲੋ ਖਿਆਲ ਆਇਆ ਗੱਡੀ ਧੋਣ ਦੀ ਪਾਤੀ। ਬਾਕੀ ਤੁਸੀਂ ਜਿਹੜੇ ਹੱਲ ਨੇ ਜਾਂ ਤੁਹਾਡੇ ਰੂਟਾਵੀਟਰ ਨੇ, ਜਿਹੜੇ ਦੂਜੇ ਹੱਲ ਨੇ ਜਿਨ੍ਹਾਂ ਨੂੰ ਆਪਾਂ ਹੱਥ ਮਾਰ ਕੇ ਨਹੀਂ ਧੋ ਸਕਦੇ, ਉਹਦੇ ਨਾਲ ਵਿੱਚੋਂ ਹੀ ਪ੍ਰੈਸ਼ਰ ਨਾਲ ਗਾਰਾ ਨਿਕਲ ਜਾਂਦਾ।
ਅਤੇ ਇਹ ਪੰਪ ਤੁਹਾਨੂੰ ਔਨਲਾਈਨ ਐਮਾਜ਼ੋਨ 'ਤੇ ਵੀ ਮਿਲ ਜਾਂਦਾ ਅਤੇ ਤੁਹਾਨੂੰ ਬਾਜ਼ਾਰ 'ਚ ਵੀ ਮਿਲ ਜੂਗਾ ਕਿਸੇ ਵਧੀਆ ਦੁਕਾਨ ਤੋਂ, ਜਿੱਥੇ ਪੰਪ ਪੁੰਪ ਮਿਲਦੇ ਨੇ, ਅਤੇ ਤੁਸੀਂ ਗਰੰਟੀ ਵਾਲਾ ਵਧੀਆ ਲਓ। ਕਿਉਂਕਿ ਮੈਂ ਕੰਪਨੀ ਨਹੀਂ ਦੱਸਣੀ, ਕਿਉਂਕਿ ਮੈਂ ਕੰਪਨੀ ਚੀਜ਼ ਕਿਉਂ ਵਿਕਾਵਾਂ? ਕੰਪਨੀ ਮੈਨੂੰ ਪੈਸੇ ਨਹੀਂ ਦੇ ਰਹੀ। ਜੇ ਕੰਪਨੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਮੇਰੇ ਖਾਤੇ 'ਚ ਪਾਵੇ, ਹਾਂ ਵੀ ਐਡ ਕਰ, ਫਿਰ ਤਾਂ ਮੈਂ ਕੰਪਨੀ ਦੀ ਐਡ ਕਰਾਂ। ਮੈਂ ਹਮੇਸ਼ਾ ਤੁਹਾਨੂੰ ਕਹਿੰਦਾ, ਮੈਂ ਤੁਹਾਨੂੰ ਇੱਕ ਸਿਰਫ ਜਾਣਕਾਰੀ ਦੇ ਸਕਦਾ। ਜਿਹੜਾ ਬੰਦਾ ਸਾਨੂੰ ਕੋਈ ਮਾੜਾ ਮੋਟਾ ਸਾਡਾ ਮਾਣ ਤਾਨ ਕਰਦੀ ਹੈ ਕੋਈ ਕੰਪਨੀ, ਕੋਈ ਬੰਦਾ, ਅਸੀਂ ਉਹਦੀ ਐਡ ਪਾਉਂਦੇ ਹਾਂ। ਬਿਨਾਂ ਪੈਸਿਆਂ ਤੋਂ ਬਿਨਾਂ ਅਸੀਂ ਉਹ ਤੋਂ ਐਡ ਨਹੀਂ ਪਾਉਂਦੇ, ਅਸੀਂ ਸਿਰਫ ਜਾਣਕਾਰੀ ਦਿੰਦੇ ਹਾਂ। ਬਾਜ਼ਾਰ ਦੇ ਚੀਜ਼ਾਂ ਅਵੇਲੇਬਲ ਨੇ, ਤੁਸੀਂ ਕਿਤੋਂ ਵੀ ਜਾ ਕੇ ਦੁਕਾਨ ਤੋਂ ਲੈ ਸਕਦੇ ਹੋ। ਇੱਥੇ ਦਸ ਲੱਖ ਬੰਦੇ ਕੋਲ ਗੱਲ ਪਹੁੰਚ ਗਈ ਅਤੇ ਜੇ ਇੱਕ ਲੱਖ ਬੰਦੇ ਨੇ ਵੀ ਖਰੀਦ ਲਈ ਤਾਂ ਸਾਡਾ ਉਹਦੇ 'ਚ ਕੀ ਫਾਇਦਾ ਹੋਇਆ? ਅਸੀਂ ਕੰਪਨੀ ਦੇ ਕੋਈ ਸੇਲਜ਼ਮੈਨ ਥੋੜ੍ਹੀ ਲੱਗੇ ਹੋਏ ਹਾਂ ਵੀ ਅਸੀਂ ਕੰਪਨੀਆਂ ਦਾ ਪ੍ਰਚਾਰ ਕਰੀਏ। ਅਸੀਂ ਜਿਹੜੀ ਚੀਜ਼ ਵਰਤ ਰਹੇ ਹਾਂ, ਉਹ ਅਸੀਂ ਗੁਪਤ ਰੂਪ 'ਚ ਵਰਤ ਰਹੇ ਹਾਂ, ਠੀਕ ਹੈ ਨਾ? ਉਹ ਅਸੀਂ ਦਿਖਾਵਾਂਗੇ ਨਹੀਂ। ਅਤੇ ਇਹ ਆ ਵੀ ਤੁਹਾਡੇ ਲਈ ਇਹ ਜਾਣਕਾਰੀ ਵੀ ਮਿਲ ਜਾਂਦੀਆਂ ਚੀਜ਼ਾਂ ਬਾਜ਼ਾਰ 'ਚੋਂ, ਇੱਕ ਬ੍ਰੈਂਡ ਦੀਆਂ ਨਹੀਂ, ਹਜ਼ਾਰਾਂ ਕੰਪਨੀਆਂ ਬੈਠੀਆਂ ਬਾਜ਼ਾਰ 'ਚ। ਔਨਲਾਈਨ ਲੈ ਲਓ, ਬਾਜ਼ਾਰ 'ਚੋਂ ਜਾ ਕੇ ਲੈ ਲਓ, ਜਿੱਥੋਂ ਮਰਜ਼ੀ ਲੈ ਲਓ, ਮਿਲ ਜਾਂਦੀਆਂ।